ਫਖਰ ਦੋਸਤਾਂ ਤੇ, ਸਾਡੀ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌਂਹ ਰੱਬ ਦੀ ਸੱਚੇ ਯਾਰ ਨਹੀਂ ਜਾਂਦੇ ਪਰਖੇ। ਇਹ ਸੋਨੂ ਰੈਂਪੀ ਕਾਲੀਆਂ ਤੇ ਅੰਦਰਲਾ ਬਲਦ ਸੀਤਲ ਸਿੰਘ ਗਰਚਾ ਦੁਆਬਾ, ਸੋਨਾ ਗਰਚਾ, ਗੁਰਜੀਤ ਗਰਚਾ, ਜੱਗੀ ਭਾਮੀਆਂ, ਜੱਸਾ ਵਿਦੇਸ਼ਾਂ ਵਾਲੇ ਦਾ। ਜ਼ਿੰਦਗੀ ਦੇ ਮੇਲ ਗੇਲ ਐ। ਜਿਉਂਦੀ ਜ਼ਿੰਦਗੀ ਦੇ ਮੇਲ ਗੇਲ ਹੁੰਦੇ, ਮਰੇ ਹੋਏ ਦੀਆਂ ਟੋਲਦਾ ਨਿਸ਼ਾਨੀਆਂ ਨੂੰ। ਇਹ ਜਿਉਂਦੀ ਜ਼ਿੰਦਗੀ ਦੇ ਮੇਲ ਆ ਮਿੱਤਰੋ। ਚੱਲ ਬਾਈ, ਇਹ ਜਸ਼ਨਪ੍ਰੀਤ 400 ਜੱਟਾਂ, ਜਸ਼ਨਪ੍ਰੀਤ 400 ਜੱਟਾਂ ਤੇ ਅੰਦਰਲਾ ਬਾਈ ਜੀ ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ, ਦਿਲਾਵਰ ਸਿੰਘ ਬੇਲੀ ਰਾਣੇਵਾਲ ਟੱਪਰੀਆਂ, ਅਵਤਾਰ ਸਿੰਘ ਬੇਗਮਪੁਰ, ਗੁਰਵਿੰਦਰ ਸਿੰਘ ਹਿਆਲਾ ਬਾਈ, ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ ਦਾ ਜੀ। ਤੇ ਉੱਪਰਲੇ ਪਾਸੇ ਸੋਨੂ 400, ਜਤਿੰਦਰ 400, ਜਸ਼ਨਪ੍ਰੀਤ ਸਿੰਘ 400 ਜੱਟਾਂ। ਆ ਜਾ, ਆ ਜਾ, ਆ ਜਾ ਮੇਰਾ ਵੀਰ, ਆ ਜਾ ਵੀ ਆ ਜਾ। ਗਿੰਦਾ ਕੈਨੇਡਾ ਵੀਰ, ਧੰਨਵਾਦ ਕਰਦਾ। ਕੰਦੋਲਿਆ ਵੀਰ ਪਹੁੰਚਿਆ ਹੋਇਆ ਸਾਡਾ ਭਰਾ, ਉਹਦੇ ਵੱਲੋਂ ਵੀ ਵੱਡਾ ਮਾਣ ਸਤਿਕਾਰ ਜਿਹੜਾ ਭੇਜਿਆ ਗਿਆ। ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ। ਅੱਪ 51 ਸੈਕਿੰਡ 63 ਪੁਆਇੰਟ, ਮਾਰੋ ਗੱਡ ਕੇ ਤਾੜੀ ਬਾਈ ਜੀ। ਇਹ ਸੇਮਾ ਹਿਆਲੇ ਵਾਲਾ ਲਾ ਗਿਆ ਸਮਾਂ। ਸੇਮਾ ਹਿਆਲਾ 500 ਰੁਪਿਆ ਬਾਈ ਜੀ ਪਹੁੰਚ ਗਿਆ ਤੇ ਸਾਡੇ ਰਣਜੀਤ ਸਿੰਘ ਹੋਰਾਂ ਵੱਲੋਂ ਬਾਈ ਜੀ 500 ਲੱਗਿਆ ਤਾ ਤੇ 500 ਨੰਬਰਦਾਰ ਸਾਹਿਬ ਕਹਿੰਦੇ ਰੋਕਣਾ ਨਹੀਂ ਹੁਣ। ਤੇ 1000 ਬਾਈ ਜੀ, 1000। ਬੋਲ ਵਗਾਤੇ ਆ ਸਾਨੂੰ ਫਖਰ ਦੋਸਤਾਂ ਤੇ, ਸਾਡੀ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌਂਹ ਰੱਬ ਦੀ ਸੱਚੇ ਯਾਰ ਨਹੀਂ ਜਾਂਦੇ ਪਰਖੇ। ਚੱਲ ਬਾਈ, ਇਹ ਉੱਪਰਲਾ ਬਲਦ ਬਾਈ ਜੀ ਸੋਨੂ ਰੈਂਪੀ ਕਾਲੀਆਂ, ਇਹ ਸੋਨੂ ਰੈਂਪੀ ਕਾਲੀਆਂ ਤੇ ਅੰਦਰਲਾ ਬਲਦ ਸੀਤਲ ਸਿੰਘ ਗਰਚਾ ਦੁਆਬਾ, ਸੋਨਾ ਗਰਚਾ, ਗੁਰਜੀਤ ਗਰਚਾ, ਜੱਗੀ ਭਾਮੀਆਂ, ਜੱਸਾ ਵਿਦੇਸ਼ਾਂ ਵਾਲੇ ਦਾ ਤੇ ਗੁਰਨੇਕ ਗਰਚੇ ਵਾਲੇ ਦਾ। ਗੁਰਨੇਕ ਗਰਚਾ, ਜੱਗੀ ਭਾਮੀਆਂ, ਜੱਸਾ ਵਿਦੇਸ਼ਾਂ ਤੇ ਉੱਪਰ ਸੋਨੂ ਰੈਂਪੀ ਕਾਲੀਆਂ, ਅਰਮਾਨ ਪੰਡਤ ਕਾਲੀਆਂ। ਭੋਲਾ ਸਿੰਘ ਗਰਚਾ ਬਾਈ ਜੀ, ਭੋਲਾ ਸਿੰਘ ਗਰਚਾ।
ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ ਵੀ। ਟਾਈਮ ਹੈ ਗੱਡੀ ਦਾ। ਮਾਰਦੇ ਕਸੂਤੇ ਕੌੜੇ ਐ ਵੀ ਜੱਟ ਨੂੰ, ਅੜੀਆਂ ਗਰਾਰੀਆਂ ਦੇ ਦੰਦੇ ਫੋੜਦਾ। ਸਮਾਂ ਕਰ ਗਿਆ ਜੀ 51 ਸੈਕਿੰਡ 53 ਪੁਆਇੰਟ ਦਾ ਜੀ। ਦੇਖੋ ਜੀ ਦੋਏ ਘੜੀਆਂ, ਸੱਜੀ ਖੱਬੀ 'ਚ ਫਰਕ ਤਾਂ ਨਹੀਂ। 51:53 ਦਾ ਸਮਾਂ ਕਰਕੇ, ਪਹਿਲਾਂ 51:63 ਲੱਗਿਆ ਹੋਇਆ। ਇਹ ਜਸਵੀਰ ਖਮਾਚੋਂ ਵਾਲੇ ਦੇ ਭੱਜ ਗਿਆ ਬਾਈ ਜੀ। ਆ ਚੱਕੋ 2000 ਰੁਪਇਆ ਬਾਈ ਜੀ ਕਹਿੰਦੇ, ਤੇ 500 ਰੁਪਇਆ ਸਰਪੰਚ ਕਹਿੰਦਾ ਵੀ ਮੈਂ ਵੀ ਨਹੀਂ ਹੁਣ ਪਿੱਛੇ ਰਹਿਣਾ। ਤੇ 500 ਰੁਪਇਆ ਬਾਈ ਜੀ ਸਰਪੰਚ ਸਾਹਿਬ ਵੱਲੋਂ, 2500 ਰੁਪਇਆ ਇਹ ਜੋੜੀ ਨੂੰ ਦਿੱਤਾ ਜਾਂਦਾ ਜੀ ਉਹ ਮੇਰਾ ਵੀਰ।